ਸਾਡਾ ਕੰਮ ਰੁਕਾਉਣ ਵਾਲਾ ਹਾਏ ਹਾਏ।
ਚਾਹੇ ਦੇਵ ਮਾਨ ਹੈ, ਚਾਹੇ ਧਰਮਸੋਤ ਹੈ, ਲੱਗਣਾ ਤਾਂ ਅਸੀਂ ਹੈ।
ਕਲੋਨੀਆਂ ਦਾ ਕੰਮ ਨਾ ਹੋਣ ਦੇਣਾ, ਮੁਰਦਾਬਾਦ।
ਸਿਆਸਤਦਾਨਾਂ ਦਾ ਵਿਰੋਧ ਪੰਜਾਬ ਦੇ ਵਿੱਚ ਲਗਾਤਾਰ ਹੋ ਰਿਹਾ ਹੈ। ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸਿਆਸਤਦਾਨਾਂ ਨੂੰ ਘੇਰਿਆ ਜਾ ਰਿਹਾ, ਵਿਰੋਧ ਹੋ ਰਿਹਾ ਹੈ। ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਨਾਭਾ ਤੋਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੇਵ ਮਾਨ ਨੂੰ ਜੋ ਹੈ ਲੋਕਾਂ ਦੇ ਵੱਲੋਂ ਘੇਰਿਆ ਗਿਆ। ਇਲਜ਼ਾਮ ਲੱਗ ਰਹੇ ਨੇ ਉਹਨਾਂ ਦੇ ਉੱਤੇ ਕਿ ਕੰਮ ਜੋ ਨੇ, ਵਿਕਾਸ ਕਾਰਜ ਹੋ ਰਹੇ ਨੇ, ਉਹਨਾਂ ਨੂੰ ਰੋਕਿਆ ਗਿਆ। ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹਿਸ ਹੋ ਰਹੀ ਹੈ ਦੋਵਾਂ ਹੀ ਧਿਰਾਂ ਦੇ ਵਿਚਾਲੇ। ਲੋਕ ਜੋ ਉੱਥੇ ਇਕੱਠੇ ਹੋਏ ਸੀ, ਉੱਥੇ ਹੀ ਦੇਵ ਮਾਨ ਪਹੁੰਚਦੇ ਨੇ, ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਨਾਭਾ ਤੋਂ। ਤਾਂ ਸਿਆਸਤਦਾਨਾਂ ਦੇ ਵਿਰੋਧ ਦੀਆਂ ਤਸਵੀਰਾਂ ਜੋ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਕਿਤੇ ਵੀ, ਚਾਹੇ ਅਕਾਲੀ ਦਲ ਦੇ ਲੀਡਰ ਹੋਣ, ਚਾਹੇ ਕਾਂਗਰਸ ਦੇ, ਚਾਹੇ ਆਮ ਆਦਮੀ ਪਾਰਟੀ ਦੇ, ਹਰ ਸਿਆਸੀ ਲੀਡਰ ਦਾ ਵਿਰੋਧ ਹੋ ਰਿਹਾ। ਜਿੱਥੇ ਖੇਤੀ ਕਾਨੂੰਨਾਂ ਨੂੰ ਲੈ ਕੇ ਗੁੱਸਾ ਹੈ ਲੋਕਾਂ ਦੇ ਵਿਚਕਾਰ, ਉੱਥੇ ਹੀ ਵਿਕਾਸ ਕਾਰਜਾਂ ਨੂੰ ਲੈ ਕੇ ਵੀ ਗੁੱਸਾ ਹੈ, ਕਿਉਂਕਿ ਕੈਪਟਨ ਸਰਕਾਰ ਦਾ ਜੋ ਕਾਰਜਕਾਲ ਹੈ ਪੂਰਾ ਹੋਣ ਵਾਲਾ ਹੈ। 4.5 ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਹੈ। 2022 ਦੇ ਵਿੱਚ ਜੋ ਮੁੜ ਤੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ ਤੇ ਨਵੀਂ ਸਰਕਾਰ ਬਣੇਗੀ, ਤੇ ਇਸ ਤੋਂ ਪਹਿਲਾਂ ਜੋ ਹੈ ਕਈ ਵਿਕਾਸ ਕਾਰਜ ਜੋ ਰੁਕੇ ਪਏ ਸੀ, ਉਹ ਵੀ ਮੁਕੰਮਲ ਕਰਵਾਏ ਜਾ ਰਹੇ ਨੇ। ਨਵੇਂ ਵਿਕਾਸ ਕਾਰਜਾਂ ਦਾ ਜੋ ਉਦਘਾਟਨ ਕੀਤਾ ਜਾ ਰਿਹਾ ਤੇ ਕਾਫੀ ਘੱਟ ਸਮਾਂ ਰਹਿ ਗਿਆ ਤੇ ਲੋਕਾਂ ਦੇ ਵਿੱਚ ਗੁੱਸਾ ਹੈ। ਜਿੱਥੇ ਕਾਂਗਰਸ ਨੂੰ ਲੈ ਕੇ ਹੈ, ਕੈਪਟਨ ਸਰਕਾਰ ਨੂੰ ਲੈ ਕੇ ਗੁੱਸਾ ਹੈ ਲੋਕਾਂ ਦੇ ਵਿੱਚ, ਉੱਥੇ ਦੂਜੀਆਂ ਪਾਰਟੀਆਂ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਗੁੱਸਾ ਹੈ, ਕਿਉਂਕਿ ਜੋ ਹੇਠਲੇ ਪੱਧਰ ਤੇ ਜੋ ਕੰਮ ਹੁੰਦੇ ਨੇ, ਇਲਜ਼ਾਮ ਲੱਗ ਰਹੇ ਨੇ ਦੇਵ ਮਾਨ ਦੇ ਉੱਤੇ। ਜੋ ਲੋਕ ਨੇ, ਸਥਾਨਕ ਲੋਕ ਨਾਭਾ ਦੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਵਿਕਾਸ ਕਾਰਜਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਦੇਵ ਮਾਨ ਪਹੁੰਚਦੇ ਨੇ ਤਾਂ ਉੱਥੇ ਲੋਕ ਵੀ ਇਕੱਠੇ ਹੋ ਜਾਂਦੇ ਨੇ ਤੇ ਆਪਸ ਦੇ ਵਿੱਚ ਪਹਿਲਾਂ ਗੱਲਬਾਤ ਹੁੰਦੀ ਹੈ, ਬਾਅਦ ਦੇ ਵਿੱਚ ਜੋ ਹੈ ਗਰਮ ਮਾਹੌਲ ਜੋ ਹੈ ਗਰਮ ਹੋ ਜਾਂਦਾ ਹੈ ਤੇ ਆਪਸ ਦੇ ਵਿੱਚ ਜੋ ਹੈ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਮਾਨ ਮੁਰਦਾਬਾਦ। ਹਾਏ ਹਾਏ। ਦੇਵ ਮਾਨ ਹਾਏ ਹਾਏ। ਦੇਵ ਮਾਨ ਹਾਏ ਹਾਏ। ਸਾਡਾ ਕੰਮ ਰੁਕਾਉਣ ਵਾਲਾ ਹਾਏ ਹਾਏ। ਗਰੀਬ ਕਲੋਨੀਆਂ ਦਾ ਕੰਮ ਰੁਕਾਉਣ ਵਾਲਾ ਹਾਏ ਹਾਏ। 5 ਸਾਲ ਕਿੱਥੇ ਰਹੀ ਹੈ ਦੇਵ ਮਾਨ? 5 ਸਾਲ ਕਿੱਥੇ ਰਿਹਾ? 5 ਸਾਲ ਕਿੱਥੇ ਰਹੀ ਹੈ?
ਨਹੀਂ, ਨਹੀਂ, ਲੜਦੇ ਥੋੜੀ ਸਿਆਸੀ ਗੱਲ ਵਾ।
ਕਿੱਥੇ ਸੀ?
ਬਿਨਾਂ ਮਤਲਬ ਗੁੰਮਰਾਹ ਕਰਿਆ ਜਾ ਰਿਹਾ ਜੀ। ਮੈਂ ਸਿਮਰਨ
ਦੇਵ ਮਾਨ ਕਰੋਨਾ ਦੇ ਵਿੱਚ ਕਿੱਥੇ ਸੀ? ਕਰੋਨਾ ਦੇ ਵਿੱਚ ਕਿੱਥੇ ਸੀ ਦੇਵ ਮਾਨ? ਕਿਤੇ ਆ ਕੇ ਰਾਸ਼ਨ ਵੰਡਿਆ ਦੇਵ ਮਾਨ ਨੇ?
ਕਿੱਥੇ ਸੀ ਦੇਵ ਮਾਨ?
ਉਰੇ ਕਿਹਨੇ ਵੰਡਿਆ? ਅਸੀਂ ਵੰਡਿਆ।
ਸਾਧੂ ਸਿੰਘ ਧਰਮਸੋਤ ਨੇ ਵੰਡਿਆ।
ਅਸੀਂ ਵੰਡਿਆ।
ਤੁਸੀਂ ਵੰਡਿਆ, ਤੁਸੀਂ ਸਾਡੀ ਕਲੋਨੀ ਦੇ ਹੋ।
ਦੇਵ ਮਾਨ ਦੇਵ ਮਾਨ ਨੇ ਵੰਡਿਆ।
ਦੇਵ ਮਾਨ ਆਪ ਆਇਆ, ਆਪ ਆਇਆ ਦੇਵ ਮਾਨ।
ਲੰਗਰ ਬਣਾ ਕੇ
ਠੀਕ ਹੈ, ਮੈਂ ਦੋ ਵਾਰੀ ਫੋਨ ਕਰਿਆ ਦੇਵ ਮਾਨ ਨੂੰ ਕਰੋਨਾ ਦੇ ਵਿੱਚ। ਦੇਵ ਮਾਨ ਕਹਿੰਦਾ ਐਸਡੀਐਮ ਆਫਿਸ ਦੇਤੀ, ਐਸਡੀਐਮ ਆਫਿਸ ਦੇ ਵਿੱਚ ਦੇਤੀ ਹੈ।
ਪ੍ਰੂਫ ਨਹੀਂ ਹੈਗਾ।
ਅਸੀਂ ਹੁਣ ਕਹਾਂਗੇ ਐਸਡੀਐਮ ਆਫਿਸ ਦੇ ਵਿੱਚ ਜਾ ਕੇ ਵੋਟਾਂ ਮੰਗ। ਅਸੀਂ ਕਹਾਂਗੇ ਐਸਡੀਐਮ ਆਫਿਸ ਦੇ ਵਿੱਚ ਜਾ ਕੇ ਵੋਟਾਂ ਮੰਗ, ਠੀਕ ਹੈ? ਐਸਡੀਐਮ ਨੂੰ ਆਉਣ ਵਾਲਾ ਹਾਏ ਹਾਏ, ਸਾਡੇ ਕੰਮ ਰੁਕਾਉਣ ਵਾਲਾ ਹਾਏ।
ਤੇ ਤਸਵੀਰਾਂ ਜੋ ਤੁਸੀਂ ਦੇਖੀਆਂ ਨਾਭਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਵ ਮਾਨ ਨਾਭਾ ਦੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵਿਰੋਧ ਹੋਇਆ। ਲੋਕਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛੇ ਗਏ, ਪਹੁੰਚੇ ਸੀ ਤੇ ਲੋਕ ਇਹ ਇਲਜ਼ਾਮ ਲਗਾ ਰਹੇ ਨੇ ਕਿ ਵਿਕਾਸ ਕਾਰਜ ਨੇ ਰੋਕੇ ਗਏ ਨੇ ਤੇ ਜੋ ਹੈ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ। ਦੋਵਾਂ ਹੀ ਜਦੋਂ ਦੇਵ ਮਾਨ ਪਹੁੰਚਦੇ ਨੇ, ਲੋਕ ਉੱਥੇ ਇਕੱਠੇ ਹੁੰਦੇ ਨੇ, ਭਿੜਦੇ ਹੋਏ ਨਜ਼ਰ ਆਏ ਆਪਸ ਦੇ ਵਿੱਚ। ਤਾਂ ਇਲਜ਼ਾਮ ਜੋ ਨੇ ਕਈ ਤਰ੍ਹਾਂ ਦੇ ਲੀਡਰਾਂ ਦੇ ਉੱਤੇ ਲੱਗ ਰਹੇ ਨੇ। ਨਾਭਾ ਤੋਂ ਹੀ ਵਿਧਾਇਕ ਵੀ ਨੇ ਸਾਧੂ ਸਿੰਘ ਧਰਮਸੋਤ, ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਰਹੇ ਨੇ ਜੋ ਉੱਥੋਂ ਦੇ ਹਲਕੇ ਦੇ ਲੋਕ ਨੇ, ਕਿ ਕਹਿੰਦੇ ਨੇ ਕਿ 4.5 ਸਾਲ ਜੋ ਨੇ ਸਾਧੂ ਸਿੰਘ ਧਰਮਸੋਤ ਵੀ ਜੋ ਹੈ ਉਹਨਾਂ ਨੇ ਨਾਭੇ ਦਾ ਹਾਲ ਨਹੀਂ ਜਾਣਿਆ। ਤਸਵੀਰਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਦੋਂ ਮੀਂਹ ਪੈਂਦਾ ਤੇ ਸੜਕਾਂ ਦੇ ਉੱਤੇ ਪਾਣੀ ਹੁੰਦਾ। ਤਾਂ ਹਰ ਸਿਆਸੀ ਪਾਰਟੀ ਦੇ ਲੀਡਰਾਂ ਦੇ ਉੱਤੇ ਜੋ ਇਲਜ਼ਾਮ ਲੱਗ ਰਹੇ ਨੇ, ਲੋਕ ਕਹਿ ਰਹੇ ਨੇ ਕਿ ਜੋ ਦਾਅਵੇ ਤੇ ਵਾਅਦੇ ਸਿਆਸੀ ਪਾਰਟੀਆਂ ਦੇ ਵੱਲੋਂ ਕੀਤੇ ਜਾਂਦੇ ਨੇ ਉਹ ਪੂਰੇ ਨਹੀਂ ਹੁੰਦੇ। ਤੇ ਹੁਣ ਜੋ ਨੇ ਤਾਜ਼ਾ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਹਲਕਾ ਇੰਚਾਰਜ ਨਾਭਾ ਦੇ ਵਿਰੋਧ ਦੀਆਂ, ਜੋ ਦੇਵ ਮਾਨ ਜਦੋਂ ਲੋਕਾਂ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਂਦੇ ਨੇ, ਉੱਥੇ ਹੀ ਘੇਰ ਲਿਆ ਜਾਂਦਾ ਤੇ ਉੱਥੋਂ ਭੱਜਦੇ ਹੋਏ ਦਿਖਾਈ ਦਿੱਤੇ। ਤਾਂ ਅਜਿਹੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਲੋਕ ਸਵਾਲ ਪੁੱਛ ਰਹੇ ਨੇ ਜਿੱਥੇ ਕਿਤੇ ਵੀ ਸਿਆਸੀ ਪਾਰਟੀ ਦੇ ਲੀਡਰ ਜਾਂਦੇ ਨੇ। ਹਾਲਾਂਕਿ 32 ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਸਿਆਸੀ ਰੈਲੀਆਂ ਪੰਜਾਬ ਦੇ ਵਿੱਚ ਨਾ ਕੀਤੀਆਂ ਜਾਣ ਤੇ ਰੈਲੀਆਂ ਤੇ ਤਾਂ ਹਾਲੇ ਰੋਕ ਹੈ, ਪਰ ਹੇਠਲੇ ਪੱਧਰ ਦੇ ਉੱਤੇ ਜੋ ਨੇ ਹਲਕਾ ਇੰਚਾਰਜ ਜਾਂ ਹੋਰ ਸਿਆਸੀ ਲੀਡਰ ਨੇ ਮੀਟਿੰਗਾਂ ਕਰ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ। ਤੇ ਇਸੇ ਤਰ੍ਹਾਂ ਹੀ ਜੋ ਦੇਵ ਮਾਨ ਨੇ ਹਲਕਾ ਇੰਚਾਰਜ ਨੇ ਨਾਭਾ ਤੋਂ, ਪਿਛਲੇ ਦਿਨੀ ਹੀ ਉਹਨਾਂ ਨੂੰ ਜੋ ਹਲਕਾ ਇੰਚਾਰਜ ਲਗਾਇਆ ਗਿਆ ਹੈ। ਹੁਣ ਵੀ ਜੋ ਇੱਕ ਹੋਰ ਲਿਸਟ ਜਾਰੀ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਵੱਲੋਂ, 18 ਹੋਰ ਜੋ ਸੀ ਹਲਕਾ ਇੰਚਾਰਜ ਜੋ ਨਿਯੁਕਤ ਕੀਤੇ ਗਏ ਸੀ। ਤੇ ਸਿਆਸੀ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਤਾਂ ਤੇਜ਼ ਕਰ ਦਿੱਤੀਆਂ ਗਈਆਂ ਨੇ, ਪਰ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਗੁੱਸਾ ਹੈ ਕਿ ਜੋ ਵਾਅਦੇ ਤੇ ਦਾਅਵੇ ਕਰਦੀਆਂ ਨੇ ਚੋਣਾਂ ਤੋਂ ਪਹਿਲਾਂ ਜੋ ਵੀ ਪਾਰਟੀਆਂ ਨੇ, ਉਹ ਬਾਅਦ ਦੇ ਵਿੱਚ ਪੂਰੇ ਨਹੀਂ ਕਰਦੀਆਂ। ਤੇ ਇਸੇ ਤਰ੍ਹਾਂ ਦਾ ਹੀ ਗੁੱਸਾ ਜੋ ਹੈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਨਾਭਾ ਤੋਂ, ਜਿੱਥੋਂ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ।
ਦੇਵ ਮਾਨ ਮੁਰਦਾਬਾਦ।
ਤਸਵੀਰਾਂ ਜੋ ਤੁਸੀਂ ਦੇਖੀਆਂ ਨਾਭਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਵਮਾਨ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵਿਰੋਧ ਹੋਇਆ ਹੈ। ਵਿਰੋਧ ਦੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਆਏ ਦਿਨ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਕਾਲੀ ਦਲ ਦੇ ਲੀਡਰ ਹੋਣ, ਕਾਂਗਰਸ ਚਾਹੇ ਆਮ ਆਦਮੀ ਪਾਰਟੀ, ਹਰ ਸਿਆਸੀ ਲੀਡਰ ਦਾ ਵਿਰੋਧ ਹੋ ਰਿਹਾ। ਜਿੱਥੇ ਕਿਸਾਨਾਂ ਦੇ ਵਿੱਚ ਖੇਤੀ ਕਾਨੂੰਨਾਂ ਨੂੰ ਲੈ ਕੇ ਗੁੱਸਾ ਹੈ, ਉੱਥੇ ਹੀ ਵਿਕਾਸ ਕਾਰਜਾਂ ਨੂੰ ਲੈ ਕੇ ਵੀ ਗੁੱਸਾ ਹੈ। ਤੇ ਇਹੋ ਜਿਹੀਆਂ ਤਸਵੀਰਾਂ ਜੋ ਨਾਭਾ ਤੋਂ ਸਾਹਮਣੇ ਆਈਆਂ, ਜਿੱਥੇ ਕਿ ਲੋਕ ਇਲਜ਼ਾਮ ਲਗਾ ਰਹੇ ਨੇ ਦੇਵ ਮਾਨ ਦੇ ਉੱਤੇ, ਹਲਕਾ ਇੰਚਾਰਜ ਨੇ ਨਾਭਾ ਤੋਂ, ਕਿ ਵਿਕਾਸ ਕਾਰਜ ਨਹੀਂ ਹੋਣ ਦਿੱਤੇ ਜਾ ਰਹੇ। ਅਜਿਹੇ ਇਲਜ਼ਾਮ ਲਗਾਏ ਗਏ ਨੇ ਹਲਕਾ ਇੰਚਾਰਜ ਦੇਵ ਮਾਨ ਦੇ ਉੱਤੇ। ਤੇ ਉੱਥੋਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਜੋ ਹੈ ਗੱਲਬਾਤ ਹੁੰਦੀ ਹੋਈ ਨਜ਼ਰ ਆ ਰਹੀ, ਬਹਿਸ ਹੋ ਰਹੀ ਸੀ, ਜੋ ਲੋਕ ਉੱਥੇ ਮੌਜੂਦ ਸੀ ਤੇ ਦੇਵ ਮਾਨ ਸੀ। ਤੇ ਹਾਲਾਂਕਿ ਦੇਵ ਮਾਨ ਕਿਹਾ ਜਾ ਰਿਹਾ ਕਿ ਉੱਥੋਂ ਵਾਪਸ ਚਲੇ ਗਏ ਜਦੋਂ ਲੋਕ ਉਹਨਾਂ ਤੋਂ ਸਵਾਲ ਜਵਾਬ ਕਰਦੇ ਨੇ, ਪਰ ਲੋਕ ਜ਼ਰੂਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਜੋ ਸਿਆਸੀ ਪਾਰਟੀਆਂ ਨੇ ਉਹ ਪਹਿਲਾਂ ਵਾਅਦੇ ਕੁਝ ਹੋਰ ਕਰਦੀਆਂ ਨੇ, ਪਰ ਬਾਅਦ ਦੇ ਵਿੱਚ ਉਹ ਪੂਰੇ ਨਹੀਂ ਹੁੰਦੇ, ਜਿਸ ਕਾਰਨ ਲੋਕਾਂ ਦੇ ਵਿੱਚ ਗੁੱਸਾ ਹੈ। 2022 ਦੀਆਂ ਵਿਧਾਨ ਸਭਾ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ, ਜਿਸ ਨੂੰ ਦੇਖਦੇ ਹੋਏ ਸਿਆਸੀ ਲੀਡਰਾਂ ਨੇ ਸਰਗਰਮੀਆਂ ਵੀ ਵਧਾ ਦਿੱਤੀਆਂ ਨੇ। ਪਰ ਇਸੇ ਦਰਮਿਆਨ ਹੀ ਸਿਆਸੀ ਲੀਡਰਾਂ ਨੂੰ ਜੋ ਹੈ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੋ ਵਾਅਦੇ ਕੀਤੇ ਜਾਂਦੇ ਨੇ ਉਹ ਪੂਰੇ ਨਹੀਂ ਕੀਤੇ ਜਾਂਦੇ, ਜਿਸ ਕਾਰਨ ਲੋਕਾਂ ਦੇ ਵਿੱਚ ਗੁੱਸਾ ਹੈ। ਤੇ 2022 ਦੀਆਂ ਵਿਧਾਨ ਸਭਾ ਚੋਣਾਂ ਜੋ ਨੇ ਬੇਹੱਦ ਦਿਲਚਸਪ ਰਹਿਣ ਵਾਲੀਆਂ ਨੇ, ਕਿਉਂਕਿ ਲੋਕ ਜੋ ਨੇ ਹੁਣ ਸਵਾਲ ਕਰ ਰਹੇ ਨੇ ਸਿਆਸੀ ਪਾਰਟੀਆਂ ਦੇ ਕੋਲੋਂ ਵੀ, ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਣੇਗਾ ਕੀ। ਪਰ ਜੋ ਅਜਿਹੇ ਵਿਰੋਧ ਪ੍ਰਦਰਸ਼ਨ ਨੇ, ਅਜਿਹੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Pro Punjab TV.